ਮਾਸੀ, ਮੰਮੀ ਕਿੱਥੇ ਗਏ ਆ?
ਨੀ ਮੰਮੀ ਨੇ ਕਿੱਥੇ ਜਾਣਾ ਵਾ, ਮੇਰੇ ਕੋਲ ਤੇ ਪਾਣੀ ਨਹੀਂ ਸਬਜ਼ੀਆਂ ਨੂੰ ਪੈਂਦਾ ਹੁੰਦਾ, ਤੇ ਉਹ ਜੋਬਨ ਨੇ ਵਾਹਵਾ ਪਾਣੀ ਪੂਣੀ ਪਾ ਕੇ ਬੜੀਆਂ ਵਧੀਆ ਕੀਤੀਆਂ, ਤੇ ਹੁਣ ਵਿਖਾਲਣ ਗਿਆ ਹੋਣਾ ਵਾ।
ਅੱਛਾ।
ਆਹੋ, ਆਂਦਾ ਨਾ ਵੇਖ ਧਨੀਆ।
ਅੱਬਲ ਤੇ ਕੁਛ ਕਰਦਾ ਨਹੀਂ, ਜੇ ਹੁਣ ਮਾਸਾ ਕਰਨ ਲੱਗਾ ਤੇ ਫੁੱਲ ਫੁੱਲ ਦੱਸਦਾ ਆ।
ਨਹੀਂ, ਮੈਂ ਕਿਹਾ ਇੱਥੇ ਤੇ ਕਿਤੇ ਬਹੁਤ ਵਧੀਆ ਕੰਮ ਕਰਦਾ ਈ। ਮੈਂ ਨੀ ਉਧਰ ਕਦੀ ਧਿਆਨ ਮਾਰਿਆ ਸਬਜ਼ੀਆਂ ਸੁਬਜ਼ੀਆਂ ਵੱਲ।
ਚਲੋ ਵਧੀਆ।
ਇਹਨੇ ਹੀ ਪਾਣੀ ਲਾਉਣਾ, ਇਹਨੇ ਹੀ ਵੱਢ ਵੁੱਢ ਕੇ ਉਧਰ ਲਿਆਉਣੀਆਂ ਤੋੜ ਤੂੜ ਕੇ, ਮੈਂ ਨੀ ਜਾਂਦੀ ਹੁੰਦੀ।
ਚਲੋ ਵਧੀਆ ਵਾ ਮਾਸੀ।
ਹਾਂ।
ਨਾਲ ਤੁਹਾਡਾ ਵੀ ਜੀ ਲੱਗਾ।
ਹਾਂ, ਇਧਰ ਜੀ ਲੱਗਾ ਮੇਰਾ।
ਨਾਲੇ ਓਦਾਂ ਮਾਸੀ, ਐਡੇ ਵੱਡੇ ਘਰ 'ਚ ਤੁਹਾਨੂੰ ਇਕੱਲਿਆਂ ਨੂੰ ਹੋਰ ਤਰ੍ਹਾਂ ਨਹੀਂ ਹੁੰਦਾ?
ਨਾ ਮੈਨੂੰ ਕੀ ਹੋਣਾ ਵਾ? ਆਵੇ ਤਾਈਓ ਤਾਂ ਮੈਂ ਲਿਆਂਦਾ ਇਹਨੂੰ ਜੋਬਨ ਨੂੰ। ਵੀ ਮੇਰੇ ਲਾਗੇ ਰਹਿੰਦਾ, ਹੁਣ ਤੇ ਮੈਂ ਬਹੁਤ ਵਧੀਆ ਭੈਣਾ ਆਪਣੀ ਨੀਂਦੇ ਸੌਂਦੀ, ਆਪਣੀ ਉੱਠਦੀ ਆ।
ਨਹੀਂ। ਜਿੱਦਾਂ ਤੁਸੀਂ ਪਹਿਲਾਂ ਇਕੱਲੇ ਰਹਿੰਦੇ ਸੀ।
ਨਹੀਂ, ਉਦੋਂ ਵੀ ਨਹੀਂ ਮੈਨੂੰ ਆਉਂਦਾ, ਐਦਾਂ ਵੀ ਨਹੀਂ, ਨਿੱਕਾ ਜਿਹਾ ਦਿਲ ਨਹੀਂ ਮੇਰਾ। ਹਾਂ, ਇਹ ਗੱਲ ਵੱਖਰੀ ਆ ਵੀ ਦੋ ਜਾਣੇ ਹੁਣ ਘਰ 'ਚ ਵਾਂ ਆਪਾਂ, ਤੇ ਕੂਣ ਬੋਲਣ ਸਾਡਾ ਬਣਿਆ ਵਾ ਵੀ ਚਲੋ ਏਦਾਂ ਉਹਨੇ ਮੈਨੂੰ ਆਵਾਜ਼ ਮਾਰ, ਮੈਂ ਉਹਨੂੰ ਮਾਰ ਆਵਾਜ਼, ਰਾਤ ਗੱਲਾਂ ਬਾਤਾਂ ਕਰਦੇ ਰਹਿੰਦੇ 9-10 ਵਜੇ ਸੀਦਾ, ਨਾਲੇ ਅਸੀਂ ਟੀਵੀ ਵੇਂਹਦੇ ਰਹਿੰਦੇ ਆ।
ਅੱਛਾ।
ਤੇ ਟਾਈਮ ਪਾਸ ਹੋ ਜਾਂਦਾ ਵਾ। ਹੁਣ ਨਾਲੇ ਮੈਂ ਆਪਣੀ ਨੀਂਦੇ ਸੌਂਦੀ, ਆਪਣੀ ਉੱਠਦੀ ਵੀ ਜੋਬਨ ਹੈਗਾ ਲਾਗੇ। ਹੁਣ ਨੀ ਮੈਨੂੰ ਕੋਈ ਵੀ।
ਉਹ ਤਾਂ ਮਾਸੀ, ਝੂਠ ਨਾ ਮਾਰਿਓ। ਤੁਹਾਨੂੰ ਸ਼ਹਿਰ ਵਾਲਿਆਂ ਨੇ ਕਦੇ ਕਿਹਾ ਵੀ ਇੱਥੇ ਆ ਜਾ?
ਲੈ ਸ਼ਦਾਣੇ, ਬੜੀ ਵਾਰ। ਮੇਰਾ ਨੀ ਦਿਲ ਕਰਦਾ, ਨਹੁੰਆਂ ਮੇਰੀਆਂ ਤੇ ਛੱਤ ਛੱਤ ਭਾ ਭਰਦੀਆਂ ਵਾ, ਉਹ ਤੇ ਆਂਦੀਆਂ ਵੀ ਆ ਇੱਥੇ ਆ, ਪਰ ਮੇਰਾ ਅੰਦਰ ਹੀ ਅੰਦਰ ਰਹਿਣ ਨੂੰ ਨੀ ਜੀ ਕਰਦਾ। ਮੈਂ ਇੱਥੇ ਹੁਣ ਦੋ ਆਉਣੀਆਂ, ਦੋ ਜਾਣੀਆਂ, ਮੈਂ ਕਿਸੇ ਲਾਗੇ ਖਲੋਊਂ ਬਹੂੰਗੀ ਤੇ ਮੇਰਾ ਦਿਲ ਹੋਰ ਦਾ ਹੋਰ, ਮੈਨੂੰ ਨੀ ਮਹਿਸੂਸ ਹੁੰਦਾ ਵੀ ਮੈਂ ਇਕੱਲੀ ਆ। ਆਪ ਤੇ ਉਹ ਚੱਲ ਜਾਂਦੀਆਂ ਡਿਊਟੀ ਤੇ ਮੈਂ ਉੱਥੇ ਇਕੱਲੀ ਕੀ ਕਰਿਆ ਕਰਾਂ? ਆਵੇਂ ਉੱਥੇ ਮੈਂ ਸ਼ਦਾਈਆਂ ਵਾਂਗੂ ਬੂਟ ਭਿੜਾਂ ਵਾਂਗੂ ਵੇਂਹਦੀ ਰਿਹਾ ਕਰਾਂ। ਮੇਰੇ ਕੋਲ ਨੀ ਉੱਥੇ ਰਹਿ ਹੁੰਦਾ।
ਚਲੋ ਵਧੀਆ ਵਾ। ਨਹੀਂ ਜੀ ਲੱਗਦਾ ਤੇ ਓਦਾਂ ਨਹੀਂ ਵੀ ਰਹਿ ਸਰਦਾ।
ਇੱਥੇ ਆਂਢੀ ਗੁਆਂਢੀ ਮੇਰੇ ਬੜੇ ਚੰਗੇ ਆ, ਇੱਥੇ ਸਾਰੀਆਂ ਲਾਗੇ ਆਣ ਕੇ ਬਹਿ ਜਾਂਦੀਆਂ, ਮੈਂ ਲਾਗੇ ਜਾ ਕੇ ਬਹਿਨੀ, ਮੇਰਾ ਤਾਂ ਬੜਾ ਵਧੀਆ ਦਿਨ ਲੰਘਦਾ। ਤਾਂ ਜੋਬਨ ਦੇ ਨਾਲ ਹੋਰ ਰੌਣਕਾਂ ਲੱਗੀਆਂ।
ਚਲੋ ਵਧੀਆ, ਵਧੀਆ ਵਾ ਕਿ ਫਿਰ।
ਆਹੋ।
ਇਹ ਕੌਣ ਤੁਰੀ ਫਿਰਨ ਡਈ ਆ? ਮੈਨੂੰ ਤੇ ਸੁੱਖ ਹੀ ਲੱਗਣ ਡਈ ਆ। ਚੱਲ ਬਹਾਨੇ ਨਾਲ ਜਾਨੀ ਆ, ਨਾਲੇ ਮਿਲ ਆਉਣੀ, ਮੰਜਾ ਫੇਰ ਚੁੱਕਦੀ ਆ। ਮੰਮੀ ਨੂੰ ਦੱਸਦਾ। ਮੰਮੀ, ਮੈਨੂੰ ਲੱਗਦਾ ਸੁੱਖ ਆਈ ਆ ਤੇ ਮੈਂ ਜਾਣਾ ਵਾ, ਮਿਲ ਆਵਾਂ ਉਹਨੂੰ।
ਪੁੱਤ, ਐਵੇਂ ਨੀ ਕਿਸੇ ਦੇ ਘਰ ਜਾਈਦਾ ਹੁੰਦਾ, ਟਕਾਲ ਸੰਧਿਆ।
ਲੈ ਮੰਮੀ, ਅੱਗੇ ਵੀ ਚਲੀ ਜਾਈਦਾ ਵਾ, ਤੂੰ ਤੇ ਨਾਲ ਮੇਰੀ ਸਹੇਲੀ ਆ।
ਤੈਨੂੰ ਕੌਣ ਆਂਦਾ ਆਈ ਆ?
ਮੈਂ ਵੀ ਹੁਣ ਮੰਜਾ ਚੁੱਕਣ ਗਈ ਤੇ ਉੱਥੇ ਵਿਹੜੇ ਤੁਰੀ ਫਿਰਨ ਡਈ ਆ। ਮੈਂ ਹੁਣੇ ਆ ਜਾਣਾ ਵਾ, ਹੈਂ।
ਛੇਤੀ ਆ ਜੀਂ, ਵੀਰ ਦਾ ਪਤਾ ਨਾ ਤੈਨੂੰ?
ਓ ਹਾਂ ਹਾਂ ਬਾਬਾ, ਪਤਾ ਵਾ ਮੈਨੂੰ।
ਆਹੋ, ਫਿਰ ਆ ਜੀਂ ਛੇਤੀ।
ਮਾਸੀ, ਆਲੂ ਬਣਾਉਣ ਲੱਗੀ ਅੱਜ?
ਆਹੋ, ਆਲੂ ਮਟਰ।
ਚੱਲ ਵਧੀਆ।
ਤੇਰੀ ਮੰਮੀ ਨੂੰ ਬੜੇ ਪਸੰਦ ਵਾ ਆਲੂ ਮਟਰ, ਤੇ ਮੈਂ ਕਿਹਾ ਜੇ ਬਣਾ ਕੇ ਖਵਾਲਦੀ ਆ।
ਤੇ ਮੰਮੀ ਤੇ ਚੱਲ ਗਈ ਉਹਦੇ ਨਾਲ, ਮਾਮੀ ਮਿੰਦੋ ਨਾਲ।
ਤੇ ਤਾਂਹੀਓ ਮੈਂ ਆਖਿਆ ਵੀ ਉਹ ਆਈ ਨਹੀਂ ਗਾਂ, ਉਹ ਪੁਰਾਣੀ ਹੁਣ ਉਹਦੀ ਸਹੇਲੀ ਆ ਤੇ ਘੁੱਟ ਘੁੱਟ ਮਿਲਦੀ ਹੋਣੀ ਉਹਨੂੰ।
ਆਹੋ।
ਉਹਨਾਂ ਦੇ ਘਰ ਨਹੀਂ ਚਲ ਗਈ?
ਆਹੋ, ਮਿਲਣ ਡਈ ਉੱਥੇ। ਉਧਰ ਹੀ ਚਲ ਗਈ ਆ। ਉਹਦਾ ਕੀ ਪਤਾ ਹੁਣ।
ਲੈ ਭਾਵੇਂ ਉਧਰੋਂ ਖਵਾਵੇ ਫਿਰ ਰੋਟੀ ਪਾਣੀ।
ਚੱਲ ਕੋਈ ਨਹੀਂ, ਤੂੰ ਬਣਾ, ਅਸੀਂ ਖਾਵਾਂਗੇ। ਜੇ ਆ ਗਈ ਠੀਕ ਆ, ਨਹੀਂ ਤੇ ਕੋਈ ਗੱਲ ਨਹੀਂ।
ਲੈ ਅੱਗੇ ਮਿੰਦੋ ਕਹਿਣ ਡਈ ਸੀ, ਗੋਬਿੰਦਪਾਲ ਨੂੰ ਬੜਾ ਚਿਰ ਹੋਇਆ ਵੇਖੀ ਨੂੰ, ਤੇ ਹੁਣ ਉਹ ਲੈ ਘਰ ਹੀ ਰਹਿ ਗਈ, ਭਾਵੇਂ ਆਖੇ ਰਾਤ ਹੀ ਇੱਥੇ ਰਹਿ ਹੁਣ।
ਅੱਛਾ, ਤੇ ਮੇਰਾ ਤਾਂ ਸਕੀਮ ਹੀ ਵੀ ਜਾਂ ਗੋਭੀ ਲੈ ਆਉਂਦੇ, ਫੁੱਲ ਹੋਏ ਆ।
ਨਹੀਂ, ਹੁਣ ਇਹੋ ਬਣਾਉਣੇ ਆ, ਉਹ ਬਈ ਜੀ ਹੋ ਜਾਣੀ ਉਦੋਂ ਤੋੜ, ਜਦੋਂ ਬਣਾਉਣੀ ਉਦੋਂ ਲਿਆਵਾਂਗੇ ਤੋੜ ਕੇ।
ਫਿਰ ਇਦਾਂ ਕਰਿਓ।
ਹਾਂ।
ਸਵੇਰੇ ਮੈਂ ਤੋੜ ਕੇ ਦਊਂਗਾ।
ਆਹੋ।
ਤੇ ਉਹਦੇ ਨਾਲ ਪਰੌਂਠੇ ਲਾਓ ਗੋਭੀ ਵਾਲੇ, ਉਹ ਖਾਈਏ।
ਚੱਲ ਏਦਾਂ ਕਰ ਲਾਂਗੇ।
ਆਹੋ।
ਪਰੌਂਠੇ ਲਾ ਲਾਂਗੇ।
ਗੋਭੀ ਵਾਲੇ ਪਰੌਂਠੇ ਲਾਓ।
ਜੇ ਉਸ ਵਕਤ ਅੱਜ ਕੀ ਪਤਾ ਉਹਨੇ ਖਾ ਕੇ ਨਹੀਂ ਆਉਣਾ ਸਵੇਰ ਦੀ ਵੀ।
ਸਬਜ਼ੀਆਂ ਵੇਖੀਆਂ ਕਿੰਨੀਆਂ ਪਾਲਤੀਆਂ ਮੈਂ?
ਨਹੀਂ, ਮੈਂ ਨਹੀਂ ਵੇਖੀ, ਵਾਹਵਾ ਹੋਈਆਂ ਵਾਂ।
ਆਹੋ, ਤੂੰ ਕਿਹੜੀ ਜਾਂਦੀ ਉੱਥੇ ਮਾਸੀ?
ਵੇ।
ਤੂੰ ਜਾਇਆ ਕਰ, ਵੇਖਿਆ ਕਰ ਸਬਜ਼ੀਆਂ ਵੱਲ।
ਹੁਣ ਤੂੰ ਜੇ ਚੱਲ ਜਾਣਾ ਤੇ ਉੱਥੇ ਬਾਰ-ਬਾਰ ਮੈਂ ਦੋਹਰ ਪਾਉਣੀ ਆ। ਮੈਂ ਨਹੀਂ ਜਾਂਦੀ, ਮੈਂ ਅੱਗੇ ਵੀ ਨਹੀਂ ਜਾਂਦੀ।
ਆਂਟੀ, ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ।
ਬਹਿ ਜਾਓ।
ਸੁੱਖ ਆਈ ਆ?
ਆਹੋ, ਆਈ ਆ ਦਵਿੰਦਰ।
ਮੈਂ ਨਾ ਉੱਥੋਂ ਵੇਖਿਆ ਸੀ, ਮੈਂ ਉਹਨੂੰ ਮਿਲਣ ਆਈ।
ਮਾਸੀ ਇੱਧਰ ਨੂੰ ਆ, ਬਹਿ ਲੈਣ ਦੇ।
ਅੱਛਾ ਅੱਛਾ।
ਨਹੀਂ ਨਹੀਂ, ਮੈਂ ਸੁੱਖ ਨੂੰ ਮਿਲਣਾ ਵਾ।
ਹਾਂ। ਕਿਆ ਮਿਲ ਲਓ ਫਿਰ, ਆਵੇ ਅੰਦਰ।
ਅੱਛਾ।
ਗਈ ਨਹੀਂ ਅਜੇ ਕੰਮ ਤੇ?
ਉਹ ਨਹੀਂ ਨਹੀਂ, ਅੱਜ ਮੈਂ ਛੁੱਟੀ ਕੀਤੀ ਸੀ। ਲੈ ਹਾਂ, ਮੈਨੂੰ ਅੱਗੇ ਲੱਗਣ ਡਿਆ ਸੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਵੀ ਸੁੱਖ ਆਈ ਆ।
ਅੱਛਾ ਅੱਛਾ, ਬਾਹਰ ਵੇਖਿਆ ਸੀ?
ਮੈਂ ਬਾਹਰ ਵੇਖਿਆ ਸੀ ਤੈਨੂੰ ਵਿਹੜੇ 'ਚ। ਤੇ ਕਦੋਂ ਕਦੀ ਆਈ ਆ?
ਠੀਕ ਆ। ਮੈਂ ਸਵੇਰ ਦੀ, ਬਹਿ ਜਾਓ।
ਅੱਛਾ ਅੱਛਾ, ਨਹੀਂ ਸਵੇਰ ਦੀ ਆਈ ਤੇ ਇੰਨਾ ਨਹੀਂ ਜ਼ਰੂਰੀ ਸਮਝਿਆ ਵੀ ਮੈਂ ਜਾ ਕੇ ਸਹੇਲੀ ਨੂੰ ਮਿਲ ਆਵਾਂ। ਨਿੱਕੀ ਹੁੰਦੀ ਕਿੰਨਾ ਮਾਸੀ ਕੋਲ ਰਹਿੰਦੀ ਹੁੰਦੀ ਹਾਂ ਤੂੰ, ਤੇ ਇਕੱਠੀਆਂ ਖੇਡਦੀਆਂ ਹੁੰਦੀਆਂ ਸੀ।
ਆਹੋ, ਕਿੰਨਾ ਚਿਰ ਹੋਇਆ ਗੇੜਾ ਹੀ ਨਹੀਂ ਲੱਗਾ।
ਤੇ ਹੁਣ ਕੀ ਕਰਦੀ ਹੁੰਦੀ ਆ?
ਕੁਛ ਨਹੀਂ, ਕਰਨਾ ਕੀ ਆ, ਕਰਨ ਨੂੰ ਤੇ ਬੜਾ ਕੁਛ ਜੀ ਕਰਦਾ। ਤੁਸੀਂ ਕੀ ਕਰਦੇ ਹੁੰਦੇ ਹੁਣ?
ਮੈਂ ਸਿਲਾਈ ਸਿੱਖਦੀ ਸੁੱਖ।
ਅੱਛਾ ਅੱਛਾ।
ਹਾਂ।
ਸਿਲਾਈ ਤੇ ਮੇਰਾ ਵੀ ਸਿੱਖਣ ਨੂੰ ਬੜਾ ਜੀ ਕਰਦਾ ਸੀ। ਮਾਸੀ ਕਹਿਣ ਵੀ ਡੇ ਸੀ ਵੀ ਰਹਿ ਪਾ ਇੱਥੇ।
ਹਾਂ।
ਖਰੇ ਤੁਹਾਡੇ ਵੱਲੋਂ ਹੀ ਕਹਿਣ ਡੇ ਸੀ ਵੀ ਲਾਗੋਂ ਕੁੜੀ ਜਾਂਦੀ ਹੈ ਤੇ ਉਹਦੇ ਨਾਲ ਚੱਲ ਜਿਆ ਕਰੀ।
ਉਹ ਮੈਂ ਹੀ ਜਾਨੀ ਆ ਤੇ ਕੋਈ ਗੱਲ ਨਹੀਂ, ਜੇ ਮਾਸੀ ਕਹਿਣ ਡੇ ਤੇ ਸਿੱਖ ਲਾ, ਮਾਸੀ ਕੋ ਵੀ ਤੇ ਰਹਿ ਹੀ ਲਈਦਾ ਵਾ।
ਉਹ ਰਹਿਣ ਨੂੰ ਤੇ ਦੀਦੀ ਰਹਿ ਪਈਏ, ਪਰ ਚੰਗੇ ਨਹੀਂ ਲੱਗੀਦਾ। ਸਾਰੇ ਜਾਣੇ ਰਹਿੰਦੇ ਇੱਥੇ, ਬੁਰੇ ਜਿਹੇ ਲੱਗਣਾ। ਵੀਰ ਜੀ ਤੇ ਅੱਗੇ ਕਿੰਨੇ ਦਿਨ ਹੋਏ ਆਇਆਂ ਨੂੰ, ਤੇ ਅਜੇ ਉਹਨਾਂ ਨੇ ਰਹਿਣਾ ਵਾ। ਤੇ ਜੇ ਮੈਂ ਵੀ ਰਹਿ ਪਾਂ ਤੇ ਮਾਸੀ ਤੇ ਭਾਵੇਂ ਆਪਣੀ ਆ, ਉਹਨਾਂ ਦੇ ਨੂੰਹ ਪੁੱਤ ਕੀ ਸੋਚਣਗੇ ਵੀ ਸਾਰੇ ਜਾਣੇ ਇੱਥੇ ਆਣ ਕੇ ਬਹਿ ਗਏ ਆ।
ਆਹੋ।
ਆਹੋ, ਤੁਸੀਂ ਰਾਤ ਉੱਠ ਉੱਠ ਖਾਣਾ ਵਾ ਨਾ, ਉਹਨਾਂ ਦੀ ਕੀ ਮੇਰੇ ਨੌ ਪੁੱਤਾਂ ਦੀ ਜ਼ਰੂਰਤ ਵਾ, ਤੁਹਾਨੂੰ ਕੁਛ ਕਹਿ ਜਾਣ। ਇੱਥੇ ਬੰਦਿਆਂ ਨੂੰ 2 ਮਹੀਨੇ ਰਹਿ ਤੇ ਕੁੜੀ ਨਾਲ ਸਲਾਈ ਤੇ ਜਾਇਆ ਕਰ।
ਲੈ ਹੁਣ ਤੇ ਮਾਸੀ ਨੇ ਵੀ ਕਹਿਤਾ ਈ, ਗੱਲ ਬਣ ਗਈ ਆ। ਸਵੇਰ ਤੋਂ ਦੋਵੇਂ ਸਹੇਲੀਆਂ ਸਹੇਲੀਆਂ ਸਲਾਈ ਜਾਇਆ ਕਰਾਂਗੇ, ਕਰ ਲਾ ਤਿਆਰੀ ਤੂੰ ਵੀ।
ਚੱਲ ਚੰਗਾ, ਨਾਲੇ ਮੈਂ ਸਬਜ਼ੀ ਨੂੰ ਤੜਕਾ ਲਾਵਾਂ ਤੇ ਇਹਨੂੰ ਚਾਹ ਪਾਣੀ ਪਿਆਲ।
ਉਹ ਨਹੀਂ ਨਹੀਂ ਸੁੱਖ, ਚਾਹ ਨਹੀਂ ਪੀਣੀ, ਚਾਹ ਤੇ ਮੈਂ ਪੀ ਕੇ ਆਈ ਆ, ਮੈਂ ਚੱਲ ਜਾਣਾ ਵਾ।
ਉਦਾਂ ਦੀਦੀ ਸੋਚਿਆ ਨਹੀਂ ਗਾਂਹ ਰਿਸ਼ਤੇ ਰੁਸ਼ਤੇ ਬਾਰੇ ਬਾਅਦ ਚ?
ਉਹ ਨਹੀਂ ਨਹੀਂ ਸੁੱਖ, ਮੇਰਾ ਤੇ ਮਨ ਹੀ ਚੁੱਕਿਆ ਗਿਆ, ਮੇਰਾ ਨਹੀਂ ਹੁਣ ਜੀ ਕਰਦਾ ਵਿਆਹ ਕਰਾਉਣ ਨੂੰ।
ਪਰ ਦੀਦੀ ਇੰਨੀ ਲੰਮੀ ਜ਼ਿੰਦਗੀ ਆ, ਐਦਾਂ ਵੀ ਤੇ ਕਿੱਦਾਂ ਕੱਟਣੀ ਹੁੰਦੀ ਆ।
ਉਹ ਨਿਕਲ ਜਾਣੀ ਆ, ਕੀ ਕਰਾਂ। ਮੇਰਾ ਤੇ ਵਿਆਹ ਦੇ ਨਾਂ ਸੁਣ ਕੇ ਹੀ ਨਾ ਮੈਨੂੰ ਤੇ ਘਬਰਾਹਟ ਜਿਹੀ ਹੋਣ ਲੱਗ ਜਾਂਦੀ ਆ। ਜਦੋਂ ਰੱਬ ਨੇ ਹੁਣ ਮੇਰੇ ਨਾਲ ਕਰ ਹੀ ਇਦਾਂ ਦਿੱਤੀ ਆ ਤੇ ਮੈਂ ਕਰ ਵੀ ਕੀ ਸਕਦੀ ਆ। ਮੰਮੀ ਹੁਣੀ ਵੀ ਘਰ ਇਹੋ ਗੱਲਾਂ ਕਰਦੇ ਰਹਿੰਦੇ ਆ ਤੇ ਮੈਂ ਤੇ ਉਹਨਾਂ ਨੂੰ ਆਨੀ ਵੀ ਮੇਰੇ ਲਾਗੇ ਇਹ ਗੱਲ ਨਾ ਬਾਰ-ਬਾਰ ਕਰਿਆ ਕਰੋ।
ਉੱਦਾਂ ਨਾ ਰੱਬ ਵੀ ਨਾ ਕੁਝ ਨਹੀਂ ਸੋਚਦਾ, ਇੰਨੇ ਚਾਵਾਂ ਨਾਲ ਤੁਹਾਡਾ ਵਿਆਹ ਕੀਤਾ ਸੀ ਤੇ ਪਤਾ ਹੁੰਦਾ ਵਾ ਕਿ ਬੰਦੇ ਦੇ ਫੇਰ ਆਹ ਦਿਨ ਆ ਜਾਣੇ ਹੁੰਦੇ ਆ।
ਗੱਲ ਸੁੱਖ ਕਿਸਮਤ ਦੀ ਆ, ਜਿੱਥੇ ਰੱਬ ਨੇ ਰੱਖਣਾ ਨਾ ਉੱਥੇ ਰਹਿਣਾ ਪੈਣਾ ਵਾ।
ਪਰ ਮੈਂ ਤੇ ਕਹਿੰਨੀ ਆ ਤੁਸੀਂ ਗਾਂਹ ਅੱਗੇ ਬਾਰੇ ਸੋਚੋ, ਵਧੀਆ ਗੱਲ ਵਾ, ਐਦਾਂ ਵੀ ਤੇ ਜ਼ਿੰਦਗੀ ਨਹੀਂ ਲੰਘਣੀ ਨਾ।
ਉਹ ਘਰ ਦੇ ਵੀ ਇਹੋ ਗੱਲ ਕਹਿੰਦੇ ਆ ਸੁੱਖ, ਪਰ ਅਜੇ ਮੇਰਾ ਕੋਈ ਖਿਆਲ ਨਹੀਂ ਆ। ਮੈਂ ਆਖਣ ਡਈ ਆ ਮੈਂ ਸਿਲਾਈ ਸਿੱਖ ਲਾਂ, ਪਹਿਲਾਂ ਤਾਂ ਮੈਂ ਕੰਪਿਊਟਰ ਕੋਰਸ ਕਹਿਣ ਡਈ ਸੀ ਵੀ ਮੈਨੂੰ ਉਹ ਕਰਾ ਦਿਓ। ਫਿਰ ਭਾਬੀ ਕਹਿੰਦੇ ਵੀ ਚੱਲ ਸਿਲਾਈ ਸਿੱਖ ਲਾ, ਹੱਥ ਸਿੱਧੇ ਹੋਣ, ਬੰਦਾ ਆਪਣਾ ਕਰਕੇ ਖਾਣ ਜੋਗਾ ਹੋ ਜਾਂਦਾ ਵਾ।
ਕਰਕੇ ਖਾਣ ਜੋਗਾ ਤੇ ਭਾਵੇਂ ਦੀਦੀ ਹੋ ਜਾਂਦਾ ਵਾ, ਪਰ ਐਦਾਂ ਵੀ ਤੇ ਜ਼ਿੰਦਗੀ ਨਹੀਂ ਨਾ ਨਿਕਲਦੀ। ਹੁਣ ਗਾਂਹ ਕਿਤੇ ਨਾ ਕਿਤੇ ਚੰਗਾ ਮਾੜਾ ਹੋ ਜੇ ਤੇ ਵਧੀਆ ਵਾ, ਕੱਲਿਆਂ ਤੇ ਸਾਰੀ ਉਮਰ ਪੇਕਿਆਂ 'ਚ ਵੀ ਨਹੀਂ ਜੇ ਲੰਘਦੀ।
ਉਹ ਮੈਂ ਮੰਨਦੀ ਤੇਰੀਆਂ ਗੱਲਾਂ ਵੀ ਨਹੀਂ
ਅੱਜ ਤੇ ਭਰਜਾਈਆਂ ਭਾਵੇਂ 100 ਵਾਰੀ ਚੰਗੀਆਂ ਹੋਣ, ਪਰ ਸਾਰੀ ਉਮਰ ਐਦਾਂ ਨਹੀਂ ਚੰਗਿਆਂ 'ਚ ਨਹੀਂ ਲੰਘ ਜਾਂਦੀ ਹੁੰਦੀ, ਕਿਸੇ ਨਾ ਕਿਸੇ ਵੇਲੇ ਨਾ ਵਿੜ ਪੈ ਹੀ ਜਾਂਦੀ ਆ।
ਨਹੀਂ ਨਹੀਂ ਨਹੀਂ, ਮੇਰੀ ਭਰਜਾਈ ਤੇ ਬਹੁਤ ਚੰਗੀ ਆ। ਮੈਂ ਜਿੱਦਾਂ ਕਹਿ ਦਿੰਦੀ ਆ, ਜਦੋਂ ਵੀਰ ਮੰਮੀ ਗੱਲ ਛੇੜਦੇ ਨਾ ਰਿਸ਼ਤੇ ਦੀ, ਤੇ ਮੈਂ ਭਾਬੀ ਜੀ ਨੂੰ ਕਹਿ ਦਿੰਦੀ ਆ ਵੀ ਭਾਬੀ ਮੇਰੇ ਲਾਗੇ ਇਹ ਗੱਲਾਂ ਨਾ ਕਰੋ, ਤੇ ਭਾਬੀ ਫਿਰ ਵੀ ਸਮਝਾ ਦਿੰਦੇ ਆ, ਕਰਦੇ ਮੇਰੇ ਵੱਲ ਦੀ ਗੱਲ, ਪਰ ਵੀਰ ਵੱਡਾ ਟੈਨਸ਼ਨ ਲੈਂਦਾ ਵਾ।
ਐਵੇਂ ਕਮਲੀਆਂ ਨਾ ਮਾਰਿਆ ਕਰ, ਅਜੇ ਤੇ ਉਮਰ ਵਾ ਤੇ ਹੋ ਵੀ ਜਾਣਾ, ਪਰ ਗਾਂਹ ਜਾ ਕੇ ਨਾ ਤੇ ਹੋਣਾ ਤੇ ਫਿਰ ਤੁਸੀਂ ਪਛਤਾਉਣਾ।
ਉਹ ਜੇ ਕਰਮਾਂ 'ਚ ਹੋਇਆ ਨਾ ਤੇ ਸੁੱਖ ਹੋ ਹੀ ਜਾਣਾ ਵਾ। ਚੱਲ ਇਹ ਗੱਲਾਂ ਛੱਡ, ਤੂੰ ਆਪਣੀਆਂ ਗੱਲਾਂ ਕਰ। ਮੇਰਾ ਨਾ ਇਹ ਗੱਲਾਂ ਸੋਚ ਕੇ ਨਾ ਬਹੁਤ ਮਨ ਦੁਖੀ ਹੁੰਦਾ ਮੁੜ ਕੇ, ਸੱਚੀ ਪਤਾ ਨਹੀਂ ਕੀ ਗੱਲ ਆ।
ਕਮਲੀਏ, ਬਾਕੀਆਂ ਨਾਲ ਨਹੀਂ ਕਰ ਸਕਦੀ, ਮੇਰੇ ਨਾਲ ਤੇ ਕਰ ਹੀ ਸਕਦੀ ਆ ਨਾ।
ਚੱਲ ਸੁੱਖ ਇਹ ਗੱਲਾਂ ਛੱਡ, ਫਿਰ ਜੋ ਬੰਦਾ ਨਹੀਂ ਵਿਆਹ ਵੂਹ ਅਜੇ ਕੀਤਾ ਕਿਤੇ ਤੁਸੀਂ?
ਉਹ ਨਾ ਨਾ ਦੀਦੀ, ਲੱਭਦੇ ਫਿਰਦੇ ਆ ਪਰ ਕੋਈ ਚੱਜ ਦੀ ਕੁੜੀ ਨਹੀਂ ਲੱਭਣ ਡਈ।
ਤੇ ਜੇ ਨਹੀਂ ਫੇਰ ਹਲੇ ਜੋ ਬੰਦਾ ਕਰਨਾ ਤੇ ਤੂੰ ਆਪਣਾ ਹੀ ਕਰਾ ਲਾ।
ਉਹ ਨਾ ਨਾ ਦੀਦੀ, ਵੀਰ ਜੀ ਵੱਡੇ ਆ, ਪਹਿਲਾਂ ਉਹਨਾਂ ਦਾ ਹੀ ਕਰਾਉਣਾ ਵਾ ਤੇ ਫੇਰ ਆਪਣੇ ਬਾਰੇ ਸੋਚਾਂਗੇ ਅਜੇ।
ਤੇ ਕਿੱਦਾਂ ਦੀ ਕੁੜੀ ਲੱਭਦੇ ਜੋਬਨ ਵਾਸਤੇ ਤੁਸੀਂ?
ਲੱਭਦੇ ਤਾਂ ਅਸੀਂ ਤੁਹਾਡੇ ਵਰਗੀ ਆ, ਪਰ ਤੁਹਾਡੇ ਵਰਗੀ ਸਾਡੇ ਕਰਮਾਂ 'ਚ ਕਿੱਥੇ।
ਉਹ ਲੈ ਕਿੱਦਾਂ ਦੀਆਂ ਗੱਲਾਂ ਕਰਦੀ ਕਮਲੀ। ਚੱਲ ਚੰਗਾ ਹੁਣ ਮੈਂ ਜਾਵਾਂ, ਮੰਮੀ ਉਡੀਕਦੇ ਹੋਣੇ ਆ, ਵੀਰ ਨੇ ਆ ਜਾਣਾ ਵਾ ਤੇ ਮੰਮੀ ਨੇ ਕਹਿਣਾ ਉੱਥੇ ਜਾ ਕੇ ਤੇ ਸ਼ਾਮਾਂ ਹੀ ਪਾਤੀਆਂ ਵਾ। ਤੇ ਮੇਰੇ ਕੋਲ ਨਾ ਰਿਹਾ ਨਹੀਂ ਗਿਆ ਵੇਖ ਕੇ, ਮੈਂ ਕਿਹਾ ਸੁੱਖ ਆਈ ਆ ਤੇ ਆ ਜੀ ਘਰ ਨੂੰ।
ਬਹਿ ਜਾਓ, ਚਾਹ ਨਹੀਂ ਪੀਣੀ?
ਉਹ ਨਹੀਂ ਨਹੀਂ ਚਾਹ ਨਹੀਂ ਪੀਣੀ, ਮੇਰੀ ਗੱਲ ਸੁਣ, ਘਰ ਨੂੰ ਆ ਜੀ ਤੇ ਸਵੇਰੇ ਤਿਆਰ ਹੋ ਜੀ। ਹੁਣ ਤੇ ਮਾਸੀ ਨੇ ਵੀ ਹਾਂ ਕਰਤੀ ਹੈ ਨਾ, ਤੇ ਸਹੇਲੀਆਂ ਸਹੇਲੀਆਂ ਦੋਵੇਂ ਜਾਵਾਂਗੀਆਂ। ਹਾਏ ਤੇਰੇ ਨਾਲ ਜਾ ਕੇ ਨਾ ਤੇ ਮੈਨੂੰ ਨਾ ਚੰਗਾ ਜਿਹਾ ਲੱਗਣਾ ਵਾ। ਕੱਲੀ ਨਾ ਐਵੇਂ ਹੀ ਬਸ ਉੱਥੇ ਵੀ ਮੈਂ ਸੂਟ ਕੱਟਦੀ ਸੋਚਾਂ 'ਚ ਪਈ ਰਹਿੰਦੀ ਆ, ਫਿਰ ਵੀ ਖਿਆਲ ਆ ਹੀ ਜਾਂਦਾ ਹਨਾ।
ਹੁਣ ਨਹੀਂ ਮੈਂ ਸੋਚਣ ਦੇਣਾ।
ਆਹੋ ਹੁਣ ਸਹੇਲੀਆਂ ਸਹੇਲੀਆਂ ਹੋ ਗਈਆਂ ਦੋਵੇਂ ਇਕੱਠੀਆਂ ਤੇ ਮਾਸੀ ਨੇ ਕਹਿਣਾ ਕਿੱਦਾਂ ਗੱਪਾਂ ਮਾਰਨ ਡੀਆਂ ਵਾ।
ਚਲੋ,
ਚੱਲ ਚੰਗਾ ਫਿਰ ਹੈਂ।
ਮਾਸੀ ਨੇ ਕਹਿਣਾ ਚਾਹ ਵੀ ਨਹੀਂ ਉਹਨੂੰ ਪਿਆਈ।
ਨਹੀਂ ਨਹੀਂ ਕੋਈ ਗੱਲ ਨਹੀਂ।
ਬਹਿ ਜਾਓ, ਚੱਲ ਚੱਲੇ, ਕੀ ਗੱਲ?
ਨਹੀਂ ਨਹੀਂ ਬਸ।
ਚਾਹ ਨਹੀਂ ਪੀਣੀ?
ਨਹੀਂ ਨਹੀਂ ਚਾਹ ਨੀ ਪੀਣੀ, ਫੇਰ ਆਉਂਗੀ।
ਅੱਛਾ।
ਲੱਗਦਾ ਗੱਲ ਬਣੂਗੀ। ਵੇਂਦੀ ਤੇ ਹੈਗੀ ਹੱਸ ਕੇ। ਚਲੋ ਵੇਖਦੇ ਆਂ।
ਮਾਸੀ, ਬਣ ਗਈ ਸਬਜ਼ੀ?
ਹਾਂ, ਬਣ ਗਈ ਆ। ਇਹ ਦਵਿੰਦਰ ਚੱਲ ਗਈ?
ਉਹ ਚਲ ਗਈ।
ਉਹਨੂੰ ਚਾਹ ਨਹੀਂ ਪਿਆਲੀ ਘੁੱਟ?
ਮੈਂ ਤੇ ਕਿਹਾ ਸੀ ਉਹਨੂੰ, ਤੇ ਉਹ ਕਹਿੰਦੀ ਨਹੀਂ ਪੀਣੀ ਚਾਹ।
ਲੈ, ਓਦਾਂ ਉਹਨੂੰ ਵਿਚਾਰੀ ਨੂੰ ਜਾਣ ਤੇ ਚੇਚੀ ਤੈਨੂੰ ਮਿਲਣ ਆਈ।
ਹਾਂ, ਚੱਲ ਕੋਈ ਗੱਲ ਨਹੀਂ, ਕਿੱਡੀ ਸੋਹਣੀ ਉਹਦਾ ਕੁੜੀ ਆ, ਤੇ ਰੱਬ ਨੇ ਵੀ ਨਾ ਕੁਛ ਨਹੀਂ ਸੋਚਦਾ ਹਨਾ।
ਹਾਂ, ਕੀ ਕਰਨਾ, ਉਹਦੇ ਵਿਚਾਰੀ ਦੇ ਕਰਮਾਂ 'ਚ ਏਦਾਂ ਹੀ ਹੋਊ। ਸਮਾਨ ਵੀ ਬਥੇਰਾ ਦਿੱਤਾ, ਕਿਤੇ ਇੰਨਾ ਦਾਜ ਦਿੱਤਾ, ਕਿਤੇ ਨਖੱਤਿਆਂ ਨੂੰ ਕਿਤੇ ਬਾਣੀ ਨਹੀਂ ਉਹਦੀ ਤੇ ਬਣੀ ਇਹਦੇ ਨਾਲ ਤੇ ਪਤਾ ਨਹੀਂ ਕੀ ਹੋ ਗਿਆ ਨਖੱਤਿਆਂ ਨੂੰ, ਕੀ ਸੱਪ ਲੜ ਗਿਆ।
ਐਡੀ ਸੋਹਣੀ ਕੁੜੀ ਆ।
ਆਹੋ।
ਤੇ ਸੁਭਾਅ ਵੀ।
ਕੰਮ ਨੂੰ ਵੀ ਬੜੀ, ਓਦਾਂ ਵੀ ਚੰਗੀ। ਕਿਤੇ ਬਹੁਤ ਤੇ ਕੁੱਟਦਾ ਮਾਰਦਾ ਸੀ ਕਿਤੇ। ਇਹ ਕੁੱਟਣ ਮਾਰਨ ਤੋਂ ਵਿਚਾਰੀ ਇੱਥੇ ਆਈ ਹੈ।
ਤਾਈਓ ਨੀ ਵਿਚਾਰੀ ਦਾ ਜੀ ਕਰਦਾ ਹੁਣ ਕਿਤੇ ਗਾਂਹ ਸੋਚਣ ਨੂੰ ਹਨਾ। ਚਲੋ, ਕੀ ਕਰਨਾ ਹੁੰਦਾ, ਜੋ ਰੱਬ ਨੂੰ ਮਨਜ਼ੂਰ ਆ।
ਹਾਂ, ਚਲੋ ਫਿਰ ਹੁਣ ਤੂੰ ਪਕਾ ਲੇਂਗੀ ਦੋ ਰੋਟੀਆਂ ਫਿਰ?
ਮੈਂ ਲਾ ਦਾਂਗੀ ਰੋਟੀਆਂ, ਕੋਈ ਨਹੀਂ।
ਆ ਚੱਲ ਫਿਰ ਮੈਂ ਉੱਥੇ ਬਵਾਂ ਘੜੀ, ਹਾਂ।
ਹਾਂਜੀ।
ਮਾਤਾ।
ਹਾਂ।
ਦਵਿੰਦਰ ਕਿੱਥੇ ਆ?
ਦਵਿੰਦਰ ਗਵਾਂਢੀਆਂ ਦੇ ਘਰ ਜਰੀ ਕੁ ਗਈ ਆ।
ਕਿਉਂ ਗਈ ਆ ਗੁਆਂਢੀਆਂ ਦੇ ਘਰ? ਉਹਨਾਂ ਦੇ ਘਰ ਪ੍ਰਾਹੁਣਾ ਆਇਆ ਵਾ, ਬੁਰੇ ਲੱਗੀਦਾ ਐਵੇਂ ਚੱਕਰ ਮਾਰਦੇ।
ਸੁੱਖ ਆਈ, ਉਹਨੂੰ ਮਿਲਣ ਗਈ ਆ।
ਮੈਂ ਮੰਨਦਾ ਵਾਂ ਸੁੱਖ ਆਈ ਆ, ਪਰ ਸ਼ਾਮਾਂ ਪਈਆਂ ਵਾ, ਘਰ ਰਹਿਣਾ ਚਾਹੀਦਾ ਵਾ।
ਆ ਜਾਂਦੀ ਆ।
ਮੈਨੂੰ ਨਹੀਂ ਆ ਕੰਮ ਚੰਗਾ ਲੱਗਾ, ਦੱਸਦੀ ਉਹਨੂੰ। ਉਹ ਤੂੰ ਆ ਸਿਆਣਾ ਜੇ ਸਵਾਰੀ ਜਾਨੀ ਆ। ਦਵਿੰਦਰ ਕਿੱਥੇ ਆ?
ਬਾਹਰ ਹੋਣੀ ਆ।
ਮੈਂ ਤੈਨੂੰ ਗੱਲ ਦੱਸਾਂ ਕਿ ਮੈਂ ਮਾਤਾ ਨੂੰ ਕਹਿ ਕੇ ਆਇਆ, ਤੇਰੀ ਘਰ ਵਿੱਚ ਕੋਈ ਜ਼ਿੰਮੇਵਾਰੀ ਨਹੀਂ ਆ, ਤੇਰਾ ਕੋਈ ਫਰਜ਼ ਨਹੀਂ ਆ।
ਕੀ ਹੋ ਗਿਆ?
ਉਹ ਕੁੜੀ ਉਹਨਾਂ ਦੇ ਗੁਆਂਢੀਆਂ ਦੇ ਘਰ ਗਈ ਅਗਲੇ ਦਾ ਵੇਲੇ। ਦੂਜੀ ਗੱਲ ਕਿ ਉੱਥੇ ਉਹਨਾਂ ਦੇ ਘਰ ਪ੍ਰਾਹੁਣਾ ਆਇਆ ਵਾ, ਕੋਈ ਧੀ ਪੁੱਤ ਇਸ ਵੇਲੇ ਰਾਤ ਬਾਹਰ ਚੰਗਾ ਲੱਗਦਾ ਵਾ?
ਉਹ ਨਹੀਂ ਨਹੀਂ, ਪਤਾ ਕੀ ਆ, ਉਹ ਗੋਬਿੰਦਪਾਲ ਤੇ ਦੀ ਬੇਟੀ ਨਹੀਂ ਸੁੱਖ, ਨਿੱਕੀ ਹੁੰਦੀ ਰਹਿੰਦੀ ਹੁੰਦੀ, ਉਹ ਆਈਆਂ ਉਹਨੂੰ ਮਿਲਣ ਚੱਲ ਗਈ ਹੋਣੀ ਆ। ਨਾਲੇ ਆਪਣੀ ਦਵਿੰਦਰ ਸਿਆਣੀ ਆ, ਐਵੇਂ ਨਾ ਇਦਾਂ ਦੀਆਂ ਗੱਲਾਂ ਕਰਿਆ ਕਰੋ।
ਮੈਨੂੰ ਇਹ ਬਿਲਕੁਲ ਨਹੀਂ ਚੰਗਾ ਕੰਮ ਲੱਗਾ। ਤੂੰ ਸੁਧਰ ਜਾ, ਤੇਰੀ ਜ਼ਿੰਮੇਵਾਰੀ ਆ ਇਹ।
ਤੁਸੀਂ ਤੇ ਐਂ ਜੋ ਗੁੱਸਾ ਕਰਨ ਡਏ ਹੋ ਜਿੱਦਾਂ ਪਤਾ ਨਹੀਂ ਕੀ ਹੋ ਗਿਆ ਹੁੰਦਾ। ਫਿਰ ਕੀ ਹੋਇਆ, ਕੁੜੀਆਂ ਹੀ ਕੁੜੀਆਂ ਦੇ ਲਾਗੇ ਬਹਿੰਦੀਆਂ ਵਾ।
ਪਰ ਕੋਈ ਟਾਈਮ ਹੁੰਦਾ, ਰਾਤ ਵੇ ਸ਼ਾਮਾਂ ਪਈਆਂ, ਬਾਬੇ ਬੋਲਣ ਡੇ ਆ।
ਉਹ ਬਾਬਾ ਕੋਈ ਗੱਲ ਨਹੀਂ, ਐਵੇਂ ਤੱਤੇ ਨਾ ਹੋਈ ਜਾਓ, ਆਉਂਦੀ ਆ ਤੇ ਮੈਂ ਕਹਿ ਦੂੰਗੀ।
ਨਾ ਤੂੰ ਨਾ ਸੁਧਰੀ, ਤੂੰ ਨਾ ਕੋਈ ਸਮਝ ਠੀਕ ਆ।
ਸਮੇਂ ਦੇ ਹਿਸਾਬ ਨਾਲ ਸਮਝਣਾ ਚਾਹੀਦਾ ਵਾ। ਇੰਨਾ ਗੁੱਸਾ ਕਰਦੇ ਜਰਾ ਕੋ ਇੱਧਰ ਉੱਧਰ ਵੀ ਹੋ ਜਾਂਦੀ ਤੇ।
ਆ ਗਈ ਆ?
ਹਾਂਜੀ।
ਵੀਰ ਗਰਮ ਹੋਣ ਡਿਆ, ਤੈਨੂੰ ਮੈਂ ਆਖਿਆ ਵੀ ਨਾ ਜਾ।
ਕਿਹੜੀ ਗੱਲੋਂ ਵੀਰ ਗਰਮ ਹੋਣ ਡੇ ਆ?
ਮੈਨੂੰ ਨੀ ਹੁਣ ਪਤਾ, ਪਤਾ ਕਰ ਲਈ ਜਾ।
ਲੈ ਹੱਦ ਹੋਈ, ਹੁਣੇ ਤੇ ਹਜੇ ਮੰਮੀ ਮੈਂ ਗਈ ਆ। ਪਤਾ ਨਹੀਂ ਵੀਰ ਵੀ ਇਹੋ ਜਿਹੀਆਂ ਕਿਉਂ ਗੱਲਾਂ ਕਰਦਾ ਵਾ। ਉਹ ਸਹੇਲੀ ਆਈ ਮੇਰੀ, ਤੁਹਾਨੂੰ ਵੀ ਪਤਾ ਵਾ, ਉਹਨੇ ਤੇ ਚਾਅ ਹੀ ਬੜਾ ਕੀਤਾ।
ਚਾਅ ਤੇ ਕੀਤਾ, ਵੀਰ ਨੀ ਨਾ ਇਹਨਾਂ ਕੰਮਾਂ ਚ ਆਉਂਦਾ।
ਉਹ ਕੋਈ ਨਹੀਂ, ਵੀਰ ਨੂੰ ਮਨਾ ਲਾਂਗੇ। ਮੰਮੀ, ਉਹ ਕਹਿੰਦੀ ਆ ਵੀ ਮੈਂ ਇੱਥੇ 2 ਮਹੀਨੇ ਰਹਿਣਾ ਹੁਣ ਤੇ ਮੇਰੇ ਨਾਲ ਸਿਲਾਈ ਸਿੱਖਣ ਜਾਇਆ ਕਰਨਾ। ਮੰਮੀ, ਮੇਰਾ ਹੀ ਮਨ ਦਾ ਬੋਝ ਜਿਹੜਾ ਥੋੜਾ ਹਲਕਾ ਹੋ ਜਾਊਗਾ। ਭਾਬੀ ਕਿੱਥੇ, ਅੰਦਰ ਆ?
ਅੰਦਰ ਏ ਭਾਬੀ।
ਦਵਿੰਦਰ ਆ ਗਈ ਆ?
ਹਾਂਜੀ ਭਾਬੀ ਜੀ।
ਚੰਗਾ ਹੋਇਆ ਤੂੰ ਆ ਗਈ, ਵੀਰ ਤੇਰਾ ਗੁੱਸਾ ਕਰਨ ਡਿਆ ਸੀ।
ਲੈ ਉਹ ਮੰਮੀ ਕਹਿਣ ਡਈ ਹਲੇ ਵਿਹੜੇ ਵੜੀ। ਭਾਬੀ ਮੈਂ ਤੇ 10-15 ਮਿੰਟ ਹੀ ਉਹਦੇ ਲਾਗੇ ਬੈਠੀ, ਜ਼ਿਆਦਾ ਚਿਰ ਬੈਠੀ ਵੀ ਨਹੀਂ, ਸਗੋਂ ਵਿਚਾਰੀ ਕਹਿੰਦੀ ਚਾਹ ਪੀ ਲਾ।
ਪੁੱਤ ਗੱਲ ਤੇ ਤੇਰੀ ਠੀਕ ਆ, ਬੈਠੀ ਤੇ ਤੂੰ 10-15 ਮਿੰਟ, ਮੈਨੂੰ ਵੀ ਪਤਾ, ਮੈਨੂੰ ਤੇ ਤੇਰੇ ਗਈ ਦਾ ਵੀ ਨਹੀਂ ਪਤਾ। ਮੈਨੂੰ ਬੜੇ ਗੁੱਸੇ ਨਾਲ ਪੁੱਛਣ ਡਏ ਸੀ ਆਣ ਕੇ ਤੇ ਮੈਂ ਕਿਹਾ ਬਾਹਰ ਹੋਣੀ ਆ, ਅਸੀਂ ਤੇਰੀ ਕੋਈ ਜ਼ਿੰਮੇਵਾਰੀ ਨਹੀਂ ਆ ਫਲਾਣ ਢੀਂਗ। ਉੱਤੋਂ ਤਕਾਲਾਂ ਪਈਆਂ ਨਾ, ਹਨੇਰਾ ਹੋਇਆ ਮਾੜਾ ਮਾੜਾ ਤਾਂ ਕਰਕੇ। ਤੇ ਨਾਲੇ ਜੋਬਨ ਆਇਆ ਨਾ ਉੱਧਰ, ਮੈਨੂੰ ਪਤਾ ਉਹ ਗੱਲ ਤੋਂ ਵੀ ਕਹਿੰਦੇ ਆ।
ਲੈ
ਮੈਨੂੰ ਤਾਂ ਪਤਾ ਵਾ ਤੇਰਾ ਦਵਿੰਦਰ ਵੀ ਤੂੰ ਸਿਆਣੀ ਆ, ਪਰ ਫਿਰ ਵੀ ਆਂਦੇ ਨਹੀਂ ਤੂੰ ਉਹਨੂੰ ਸਮਝਾਈ, ਮੈਨੂੰ ਨਹੀਂ ਆਹ ਕੰਮ ਚੰਗਾ ਲੱਗਾ। ਮੈਂ ਤੈਨੂੰ ਤਾਂ ਕਹਿਣ ਡਈ ਵੀ ਗੁੱਸੇ 'ਚ ਬੜੇ ਸੀ, ਜੇ ਤੈਨੂੰ ਹੁਣ ਕੁਛ ਕਹਿਣਗੇ ਨਾ ਤਾਂ ਬੋਲੀ ਨਾ ਗਾੜੀਆਂ।
ਉਹ ਨਹੀਂ ਨਹੀਂ, ਮੈਂ ਨਿਆਣੀ ਦੱਸ ਵੀਰ ਜੀ ਗਾੜੀ ਬੋਲੂੰਗੀ। ਉਹ ਤੇ ਮੈਨੂੰ ਚਾਅ ਬੜਾ ਹੀ ਆਈ ਸੁੱਖ ਨੇ 2 ਮਹੀਨੇ ਹੁਣ ਰਹਿਣਾ ਵਾ ਤੇ ਮੇਰੇ ਨਾਲ ਹੀ ਸਿਲਾਈ ਤੇ ਜਾਇਆ ਕਰਨਾ ਉਹ।
ਅੱਛਾ ਰਹਿਣਾ ਵਾ? ਲੈ ਫਿਰ ਤੇ ਚੰਗੀ ਗੱਲ, ਤੇਰਾ ਸਾਥ ਬਣ ਗਿਆ
ਉਹੀ ਤੇ ਮੈਂ ਤਾਂ ਗਈ ਹਾਂ। ਵੇਖ ਭਾਬੀ, ਇੰਨੇ ਨਹੀਂ ਅਸੀਂ ਜਦੋਂ ਅਸੀਂ ਦੋਵੇਂ ਖੇਡਦੇ ਹੁੰਦੇ ਸੀ ਇੱਥੇ ਆ ਜਾਂਦੇ ਹੁੰਦੇ ਆਪਣੀ ਮਾਸੀ ਕੋਲ।
ਆ। ਮੈਨੂੰ ਪਤਾ ਵਾ, ਮੈਨੂੰ ਕੀ ਦੱਸਣ ਡਈ ਆ?
ਹਾਂ ਤੇ ਫਿਰ ਤੁਹਾਨੂੰ ਪਤਾ ਹੀ ਹੈ ਜਦੋਂ ਸਹੇਲੀ ਆਈ ਹੋਵੇ ਤੇ ਜਾਣ ਨੂੰ ਜੀ ਕਰਦਾ। ਮੈਂ ਵਿਹੜੇ 'ਚ ਤੁਰੀ ਫਿਰਦੀ ਵੇਖ ਲਈ ਸੀ ਤੇ ਮੇਰਾ ਜੀ ਕਰ ਆਇਆ ਤੇ ਮੈਂ ਕਿਹਾ ਚੱਲ ਚੱਲ ਜਾਂਦੀ ਹਾਂ।
ਤੈਨੂੰ ਕਹਿਣਾ ਵੀ ਆਈ ਘਰ ਨੂੰ।
ਮੈਂ ਆਖਿਆ, ਮੈਂ ਘਰ ਨੂੰ ਆਈ, ਆਂਦੀ ਕੋਈ ਨਹੀਂ।
ਕਿਹਦੇ ਨਾਲ ਆਈ ਆ?
ਮੰਮੀ ਆਈ ਉਹਦੀ।
ਅੱਛਾ ਮਾਸੀ ਵੀ ਆਈ ਗੋਬਿੰਦਪਾਲ?
ਆਹੋ ਆਹੋ, ਭਰਾ ਤੇ ਉਹਦਾ ਪਹਿਲਾਂ ਆਇਆ ਵਾ।
ਓਦਾਂ ਨਾ ਭਰਾ ਦਾ ਤਾਂ ਚੱਲ ਵਾਹਵਾ ਦਿਨਾਂ ਦਾ ਆਇਆ ਗੋਬਿੰਦਪਾਲ, ਮਾਸੀ ਦਾ ਸੁਭਾਅ ਬੜਾ ਹੀ ਚੰਗਾ ਵਾ, ਪਰ ਘਰ ਦੇ ਹਾਲਾਤ ਥੋੜ੍ਹੇ ਉੱਦਾਂ ਦੇ ਹੀ ਆ ਨਾ। ਗੋਬਿੰਦਪਾਲ ਭੈਣ ਦਾ ਸੁਭਾਅ ਬੜਾ ਚੰਗਾ ਵਾ, ਜਿੱਦਾਂ ਮਰਜ਼ੀ, ਤੇ ਕੁੜੀ ਵੀ ਗਾੜੀ ਹਸੂ ਹਸੂ ਨਿਰੀ ਉਹਦੇ ਵਰਗੀ ਆ।
ਮੈਨੂੰ ਤੇ ਸੁੱਖ ਮਿਲੀ ਹੈ ਤੇ ਜਾਂ ਉਹਦਾ ਭਰਾ ਹੀ ਉੱਥੇ, ਪਰ ਉਹ ਹੈ ਨਹੀਂ ਸੀ, ਉਹ ਲੱਗਦਾ ਕੋਈ ਮੈਨੂੰ ਤਾਈ ਲੱਗ ਜਾਂਦੀ ਸੀ ਗਈ ਆ।
ਉਹਦੀ ਬੜੀ ਸਹੇਲੀ ਆ ਨਾ ਪੁਰਾਣੀ, ਉਹਨੂੰ ਮਿਲਣ ਗਈ ਹੋਣੀ ਪਹਿਲਾਂ।
ਅੱਛਾ, ਸਬਜ਼ੀ ਬਣਾ ਲਈ ਆ?
ਆਊਗੀ ਆਪਣੇ ਘਰ ਵੀ। ਮੈਂ ਸਬਜ਼ੀ ਬਣਾ ਲਈ, ਫੁਲਕੇ ਬਣਾਉਣ ਵਾਲੇ, ਉਹ ਬਣਾ ਲਾ ਤੂੰ ਜਾ।
ਚੱਲ ਕੋਈ ਨਹੀਂ, ਮੈਂ ਫੁਲਕੇ ਬਣਾ ਲਈ ਵੀਰ ਆਖੇ ਤੇ ਨਾ ਕੋ, ਹੁਣ ਮੈਨੂੰ ਇਹੋ ਟੈਨਸ਼ਨ ਲੱਗੀ।
ਨਹੀਂ ਆਂਦਾ ਕੁਛ ਨਹੀਂ ਕਹਿੰਦਾ,
ਹਾਂ, ਸਮਝਾ ਲਿਆ ਕਰੋ, ਕੁਛ ਨਹੀਂ ਹੁੰਦਾ।
ਤੇਰੇ ਭਲੇ ਵਾਸਤੇ ਹੀ ਕਹਿੰਦਾ ਵਾ, ਜਿੰਨਾ ਪਿਆਰ ਉਹ ਤੈਨੂੰ ਕਰਦਾ ਓਨਾ ਤੇ ਮੈਨੂੰ ਵੀ ਨਹੀਂ ਕਰਦਾ ਹੋਣਾ।
ਵੇਖੋ ਇੱਧਰ ਆਹ ਘਰ ਆ ਗਵਾਂਢ ਦਾ, ਜਾਣਾ ਤੇ ਪੈਂਦਾ ਹੀ ਆ। ਚਲੋ ਉਹ ਇੱਕ ਦਿਨ ਸਗੋਂ ਕਹਿਣ ਡਈ ਸੀ ਉਹਦੀ ਮੰਮੀ, ਇਹ ਜੋਬਨ ਦੀ ਮਾਸੀ, ਵੀ ਕੰਬਲ ਧਵਾ ਦੀ, ਮੈਂ ਤਾਂ ਹੀ ਨਹੀਂ ਗਈ।
ਹੂੰ ਹੂੰ
ਮੈਂ ਕਿਹਾ ਮੁੜ ਕੇ ਵੀਰ ਹੋਰ ਹੀ ਨਾ ਸੋਚਣ ਲੱਗ ਜੇ।
ਪਤਾ ਕੀ ਆ, ਤੈਨੂੰ ਤਾਂ ਪਤਾ ਹੀ ਆ, ਉਹ ਤੇਰੇ ਨਾਲ ਬਹੁਤ ਜ਼ਿਆਦਾ ਕਰਦਾ, ਸੁਭਾਅ ਥੋੜਾ ਗਰਮ, ਡਰਦਾ ਵਾ, ਤਾਂ ਕਰਕੇ ਕਹਿ ਦਿੰਦੇ ਆ, ਉੱਦਾਂ ਕੋਈ ਗੱਲ ਨਹੀਂ।
ਹਾਂ ਹਾਂ, ਚਲੋ ਕੋਈ ਨਹੀਂ, ਛੱਡੋ ਗੱਲਾਂ, ਮੈਂ ਰੋਟੀ ਬਣਾ ਲਾਂ, ਖਾ ਲਓ ਫਿਰ ਆਜੋ।
ਹਾਂ ਬਣਾ ਲਾ।